ਨਹੀਂ, ਇਹ ਸਾਡਾ ਕਵੀਸ਼ਰ ਜੋਗਾ ਸਿੰਘ ਜੋਗੀ ਇੱਕ ਕਵਿਤਾ ਦੇ ਇਤਿਹਾਸ ਦੇ ਵਿੱਚ ਦੱਸਦਾ ਹੁੰਦਾ, ਕਹਿੰਦਾ ਅੰਗਰੇਜ਼ੀ ਦਾ ਇੱਕ ਇਤਿਹਾਸਕਾਰ ਦੱਸਦਾ, ਕਹਿੰਦਾ ਸਿੱਖ ਰਾਜ ਚਾਹਣ ਸਾਰੀ ਦੁਨੀਆ ਮੰਗਾਂ ਸਾਰਿਆਂ ਦੀਆਂ ਇੱਕ ਨੇ। ਜੇ ਦੂਜੀਆਂ ਜਥੇਬੰਦੀਆਂ ਇਸ ਮੋਰਚੇ ਤੋਂ ਭੱਜ ਕੇ ਜਾਂ ਆਪਣੀਆਂ ਮੰਗਾਂ ਤੋਂ ਪਿੱਛੇ ਹਟਦੀਆਂ ਤੇ ਪਿੰਡਾਂ ਵਿੱਚ ਵੜਨ ਜੋਗੀਆਂ ਉਹ ਵੀ ਨਹੀਂ। ਪਰ ਸਰਕਾਰ ਨੂੰ ਫਰਜ਼ ਸ਼ਬਦਾਂ ਵਿੱਚ ਦੱਸ ਦੇਣਾ ਚਾਹੁੰਦੇ ਹਾਂ ਕਿ ਭੱਜੀਆਂ ਬਾਹਾਂ ਗਲ ਨੂੰ ਆਉਣ। ਇਹ ਮੋਰਚੇ ਦੇ ਜਿੱਥੇ ਇਕੱਠਾ ਹੋ ਗਿਆ।
ਖਬਰਾਂ ਆਈਆਂ ਨੇ ਕਿ ਬਹੁਤ ਵੱਡਾ ਇਕੱਠ ਹੋ ਰਿਹਾ ਹੈ। ਕਾਰਨ ਕੀ ਹੈ? ਜਿਹੜੇ ਅਸੀਂ ਮੰਤਰੀ ਬਣਾ ਕੇ ਭੇਜਨੇ ਆ ਕੇਂਦਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹ ਕਿਸਾਨਾਂ ਦੀ ਗੱਲ ਨਹੀਂ ਕਰਦੇ, ਸਾਡੇ ਜਿਹੜੇ ਮੁੱਦੇ ਨੇ ਚੁੱਕਦੇ ਨਹੀਂ। ਪੰਜਾਬ ਦਾ ਬਿਹਤਰੀਨ ਜਿਹੜਾ ਮੰਡੀ ਬੋਰਡ ਸਰਕਾਰ ਨੂੰ ਤੋੜਨਾ ਚਾਹੁੰਦੀ ਹੈ ਤੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਹੈ। ਜੇਕਰ ਸਾਡਾ ਮੰਡੀ ਬੋਰਡ ਖਤਮ ਹੋ ਗਿਆ, ਅਸੀਂ ਬੇਰੁਜ਼ਗਾਰ ਹੋ ਜਾਵਾਂਗੇ। ਪਹਿਲਾਂ ਹੀ ਸਾਡੇ ਬੱਚੇ ਜਿਹੜੇ ਨੇ ਵਿਦੇਸ਼ਾਂ ਨੂੰ ਚਲੇ ਜਾ ਰਹੇ ਨੇ, ਕਿਉਂਕਿ ਇੱਥੇ ਰੁਜ਼ਗਾਰ ਦਾ ਸਾਧਨ ਨਹੀਂ। ਸਾਡੇ ਬੱਚੇ ਅੱਜ ਇਹਨਾਂ ਨੇ ਵਿਦੇਸ਼ਾਂ 'ਚ ਜਾਂਦੇ ਪਏ ਨੇ, ਨਾ ਇੱਥੇ ਰੁਜ਼ਗਾਰ, ਨਾ ਇੱਥੇ ਵਿੱਦਿਆ। ਜੋ ਵੀ ਮੋਦੀ ਸਰਕਾਰ ਹੈ, ਉਹ ਪੰਜਾਬ ਨਾਲ ਕਿਉਂ ਧੱਕਾ ਕਰ ਰਹੀ ਹੈ? ਬੜੀ ਹੈਰਾਨੀਜਨਕ ਗੱਲ ਹੈ ਕਿ ਪੰਜਾਬ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਰਿਹਾ ਹੈ, ਭਾਵੇਂ ਮੋਦੀ ਸਰਕਾਰ ਹੋਵੇ, ਭਾਵੇਂ ਕਾਂਗਰਸ ਸਰਕਾਰ ਹੋਵੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਉਹ ਧੱਕਾ ਹੀ ਪੰਜਾਬ ਨਾਲ ਕਰਦੇ ਨੇ। ਕਿਉਂ ਧੱਕਾ ਕਰਦੇ ਨੇ? ਇਹਦਾ ਵੱਡਾ ਕਾਰਨ ਹੈ, ਪੰਜਾਬੀ ਜਿਹੜੇ ਨੇ ਉਹ ਸੰਘਰਸ਼ੀਲ ਨੇ, ਸੰਘਰਸ਼ ਕਰਦੇ ਨੇ। ਉਹ ਦੇਸ਼ ਦੀ ਆਜ਼ਾਦੀ 'ਚ ਵੱਡਾ ਹਿੱਸਾ ਉਹਨਾਂ ਪਾਇਆ ਹੈ, ਦੇਸ਼ ਨੂੰ ਆਜ਼ਾਦੀ ਲੈ ਦਿੱਤੀ ਹੈ, ਪਰ ਕਿਉਂ ਵਿਤਕਰਾ ਸਾਡੇ ਨਾਲ? ਨਾ ਅਸੀਂ ਪੈਦਾ ਕਰਕੇ ਦਿੱਤਾ, ਜਦੋਂ ਦੇਸ਼ ਭੁੱਖਾ ਮਰਦਾ ਸੀ ਉਦੋਂ ਨਾ ਪੰਜਾਬ ਨੇ ਦਿੱਤਾ, ਸਾਰੇ ਹਿੰਦੁਸਤਾਨ ਨੂੰ ਰੋਟੀ ਦਿੱਤੀ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਨਾਲ ਧੱਕਾ। ਵੇਖੋ, ਚੰਡੀਗੜ੍ਹ ਪੰਜਾਬ ਨੂੰ ਦੇਣ ਵਾਲੇ ਸਾਡੇ ਨਾਲ ਸ਼ਰਤਾਂ ਰੱਖੀਆਂ 1955 ਵਿੱਚ, ਤਾਂ ਅਸੀਂ 5-7 ਸਾਲ ਦੇ ਵਿੱਚ ਆਪਦੀ ਰਾਜਧਾਨੀ ਬਣਾਵਾਂਗੇ ਤੇ ਪੰਜਾਬ ਨੂੰ ਜਿਹੜਾ ਚੰਡੀਗੜ੍ਹ ਦੀ ਰਾਜਧਾਨੀ ਬਣਾਵਾਂਗੇ। ਇੱਥੇ ਵੀ ਮੁੱਕਰ ਗਏ। ਜੇ ਖੇਤੀ ਕਾਨੂੰਨ ਤਿੰਨ ਰੱਦ ਹੋਏ ਨੇ, ਉੱਥੋਂ ਵੀ ਮੁੱਕਰ ਗਏ। ਜਿਹੜਾ ਮੋਦੀ ਹੈ, ਇਹ ਝੂਠ ਬੋਲਦਾ, 58 ਵਾਰ ਦਿਹਾੜੀ ਝੂਠ ਬੋਲਦਾ ਹੈ, ਝੂਠ ਵਿੱਚ ਲੈ ਡੁੱਬਾ। ਅੱਜ ਦੇਖੋ, ਜਿਹੜਾ ਸੋਨਾ ਬਾਹਰੋਂ ਮੰਗਾਇਆ ਹੈ, ਉਹ ਰਸੀਆ ਨੂੰ ਦੇ ਦਿੱਤਾ ਹੈ, ਕਿਉਂਕਿ ਉੱਥੋਂ ਤੇਲ ਲਾਉਣਾ ਹੈ, ਤੇਲ ਲਾਉਣਾ ਉਹਨਾਂ ਨੇ। ਇਸ ਕਰਕੇ 5-6 ਜਿਹੜਾ ਬਿਲੀਅਨ ਡਾਲਰ ਇਹਨਾਂ ਕੋਲ ਰਹਿ ਗਿਆ, ਸਾਰਾ ਇਹਨਾਂ ਨੇ ਰਸ਼ੀਆ 'ਚ ਜਿਹੜਾ ਪੈਸਾ ਹੈ, ਆਪਦਾ ਰਸ਼ੀਆ 'ਚ ਇਹਨਾਂ ਨੇ ਜਮ੍ਹਾਂ ਕਰਤਾ ਹੈ। ਇਹ ਝੋਲਾ ਚੁੱਕ ਕੇ ਭੱਜੇਗਾ, ਮੋਦੀ ਦਾ ਚੌਕੀਦਾਰ ਹੈ। ਇਹਨੇ ਉੱਥੋਂ ਦੇਸ਼ ਛੱਡ ਕੇ ਚਲੇ ਜਾਣਾ ਹੈ ਕਿ ਲੋਕਾਂ ਨੇ ਇਹਨੂੰ ਘੇਰ ਲੈਣਾ ਹੈ, ਲੋਕਾਂ ਨੇ ਛੱਡਣਾ ਨਹੀਂ। ਵੇਖੋ, ਜਿਹੜਾ ਵੀ ਇਹਨੇ ਮੰਗਾਂ ਮੰਨੀਆਂ ਨੇ, ਨਹੀਂ ਮੰਨਦਾ। ਅੱਜ ਡੱਲੇਵਾਲ ਸਾਹਿਬ ਇੱਕ ਸਾਲ ਤੋਂ ਉੱਥੇ ਬੈਠ ਰਹੇ ਨੇ, ਕਿਉਂਕਿ ਕਿਉਂ ਨਹੀਂ ਮੰਗਾਂ ਮੰਨੀਆਂ ਜਾ ਰਹੀਆਂ? ਇਸ ਕਰਕੇ ਪੰਜਾਬੀ ਵੀਰੋ, ਸਾਰੇ ਇਕੱਠੇ ਹੋ ਕੇ ਸਾਰੇ ਬਾਰਡਰ ਚੱਲੀਏ ਤੇ ਇਹਨਾਂ ਨਾਲ ਕੇਂਦਰ ਸਰਕਾਰ ਨੱਥ ਪਾਈਏ। ਇੰਨਾ ਕਹਿੰਦਾ ਖੇਮਾ ਜੱਜ ਖਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।